ਮਨਿੰਦਰ।
ਹਾਂਜੀ।
ਕੀ ਕਰੀ ਜਾਂਦੀ ਆ?
ਉਹ ਮੈਂ ਤਾਂ ਕੁਛ ਨਹੀਂ ਆ, ਬਸ ਸਕੂਲ ਦਾ ਟਾਈਮ ਹੋਈ ਜਾਂਦਾ, ਮੈਂ ਵੇਂਦੀ ਸੀਗੀ ਵੀ ਸਾਰਾ ਕੁਝ ਹੈਗਾ।
ਜੇ ਤੈਨੂੰ ਕਿੰਨੇ ਵਾਰ ਕਿਹਾ ਤਾਂ ਸਕੂਲ ਨਹੀਂ ਜਾਣਾ ਹਜੇ ਪੁੱਤ।
ਮੰਮੀ, ਪਹਿਲਾਂ ਮੈਨੂੰ ਵੀ ਐਂ ਲੱਗਦਾ ਸੀਗਾ ਵੀ ਮੈਨੂੰ ਨਹੀਂ ਜਾਣਾ ਚਾਹੀਦਾ ਸਕੂਲ, ਮੈਨੂੰ ਡਰ ਆ ਉੱਥੇ। ਮੈਂ ਵੀਰੇ ਨੂੰ ਵੀ ਰੋਕਦੀ ਸੀਗੀ ਵੀ ਵੀਰੇ ਮੈਂ ਨਹੀਂ ਜਾਣਾ, ਭਾਬੀ ਨੂੰ ਵੀ ਕਹਿੰਦੀ ਸੀ ਮੈਂ ਨਹੀਂ ਜਾਣਾ। ਪਰ ਮੰਮੀ ਸੱਚੀ ਮੈਂ ਰਾਤ ਨਾ ਸਾਰੀ ਰਾਤ ਬਹਿ ਕੇ ਸੋਚਿਆ ਵੀ ਮੈਨੂੰ ਜਾਣਾ ਚਾਹੀਦਾ।
ਲੈ ਦੇਖ ਲੈ, ਲੱਗੀ ਹੁਣ ਭਰਾ ਮਗਰ, ਮੇਰੀ ਨਹੀਂ ਮੰਨਦੀ ਹੈਗੀ।
ਮੰਮੀ, ਭਰਾ ਭਰਾ ਮਗਰ ਨਹੀਂ ਲੱਗੀ।
ਹਾਂ।
ਮੈਂ ਸੋਚਿਆ ਵੀ ਮੈਂ ਕਿੰਨਾ ਕੁ ਟਾਈਮ ਡਰ ਡਰ ਕੇ ਰਹੂੰਗੀ। ਹੁਣ ਨਾ ਮੈਂ ਕਿਸੇ ਦਾ ਸਹਾਰਾ ਨਹੀਂ ਤੱਕਦੀ, ਨਾ ਵੀਰੇ ਦਾ, ਨਾ ਭਾਬੀ ਦਾ, ਨਾ ਬਾਪੂ ਦਾ, ਨਾ ਤੇਰਾ, ਨਾ ਭੂਆ ਦਾ। ਹੁਣ ਮੈਂ ਆਪਦੇ ਦਮ ਤੇ ਉਹਦੇ ਨਾਲ ਮੁਕਾਬਲਾ ਕਰੂੰਗੀ ਤੇ ਉਹਨੂੰ ਮੈਂ ਦੱਸੂੰਗੀ ਵੀ ਹਾਂ, ਕੁੜੀਆਂ ਕਮਜ਼ੋਰ ਨਹੀਂ ਹੁੰਦੀਆਂ।
ਪੁੱਤ, ਕਮਜ਼ੋਰ ਤਾਂ ਨਹੀਂ ਹੁੰਦੀਆਂ, ਪਰ ਤੇਰੇ ਪਿਓ ਨੂੰ ਆ ਜਾਣ ਦੇ, ਜਿਵੇਂ ਉਹ ਕਹੂ ਉਵੇਂ ਕਰ ਲਾਂਗੇ। ਉਹਦੇ ਉੱਤੋਂ ਦੀ ਹੋ ਕੇ ਤਾਂ ਆਪਾਂ ਕੁਝ ਕਰ ਨਹੀਂ ਸਕਦੇ ਹੈਗੇ।
ਮੈਨੂੰ ਪਤਾ ਬਾਪੂ ਦਾ, ਬਾਪੂ ਮੈਨੂੰ ਕਦੇ ਨਹੀਂ ਕਹੂਗਾ ਵੀ ਤੂੰ ਘਰੇ ਅੰਦਰ ਆਪਦੇ ਆਪ ਨੂੰ ਕੈਦ ਕਰਕੇ ਰੱਖ। ਬਾਪੂ ਮੈਨੂੰ ਆਹੀ ਕਹੂਗਾ ਵੀ ਪੁੱਤ ਸ਼ੇਰ ਬਣ। ਮੈਨੂੰ ਬਾਪੂ ਦਾ ਪਤਾ, ਉਹ ਮੈਨੂੰ ਆਹੀ ਕਹੂਗਾ ਵੀ ਤੂੰ ਸਕੂਲ ਜਾ ਤੇ ਮੈਂ ਸਕੂਲ 'ਚ ਮੈਂ ਨਹੀਂ ਬਹਿ ਸਕਦੀ। ਮੈਂ ਕਿਉਂ ਬੈਠਾਂ? ਮੈਂ ਆਪਦਾ ਨੁਕਸਾਨ ਕਿਉਂ ਕਰਾਵਾਂ ਹੈ? ਅੱਛਾ, ਉਹਨੂੰ ਐ ਲੱਗੇ ਵੀ ਮਨਿੰਦਰ ਤਾਂ ਡਰ ਗਈ, ਵੀ ਮੈਂ ਹੋਰ ਡਰਾਵਾਂ। ਮੈਂ ਨਹੀਂ ਉਹ ਤੋਂ ਡਰਦੀ, ਮੈਂ ਹਿੰਮਤ ਕਰਕੇ ਸਕੂਲ ਜਾਊਂਗੀ। ਜੇ ਉਹ ਮੈਨੂੰ ਟੱਕਰਿਆ ਵੀ ਨਾ, ਤੂੰ ਦੇਖੀ ਮਾਂ, ਮੈਂ ਸਾਰੇ ਸਾਹਮਣੇ ਤਾਂ ਕਿਵੇਂ ਜਲੂਸ ਕੱਢਦੀ ਆ।
ਪੁੱਤ, ਗੱਲ ਡਰਨ ਦੀ ਨਹੀਂ ਹੈਗੀ, ਗੱਲ ਇੱਜ਼ਤ ਦੀ ਹੈ ਪੁੱਤ। ਜੇ ਉਹਨੇ ਰਸਤੇ ਦੇ ਵਿੱਚ ਤੇਰੀ ਬਾਹ ਫੜ ਲਈ ਜਾਂ ਜਿਵੇਂ ਹੁਣ ਪਹਿਲਾਂ ਫੜੀ ਸੀ, ਜੇ ਕੋਈ ਉਹਨੇ ਊਚ ਨੀਚ ਕਰਤੀ, ਫੇਰ ਅਸੀਂ ਤਾਂ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿਣੇ ਨਾ।
ਮਾਂ, ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ? ਤੁਹਾਨੂੰ ਲੱਗਦਾ ਕਿ ਤੁਹਾਡੀ ਇੱਜ਼ਤ ਤੇ ਮੈਂ ਕੋਈ ਦਾਗ ਲੱਗਣ ਦੇਵਾਂਗੀ?
ਯਕੀਨ
ਜਦੋਂ ਅੱਜ ਤੱਕ ਨਹੀਂ ਮੈਂ ਕਦੇ ਘਰੋਂ ਪੈਰ ਪੱਟਿਆ, ਜਿਵੇਂ ਤੁਸੀਂ ਕਹਿੰਦੇ ਸੀ ਉਵੇਂ ਕਰਦੀ ਰਹੀ ਆ ਤੇ ਨਾ ਹੀ ਕਦੇ ਲਾਂਭਾ ਖੱਟਿਆ। ਤੁਹਾਨੂੰ ਲੱਗਦਾ ਵੀ ਹੁਣ ਮੈਂ ਕੁਛ ਇਹੋ ਜਿਹਾ ਕਰਨ ਦੇਵਾਂਗੀ? ਮਾਂ, ਜੇ ਹੁਣ ਉਹ ਮੈਨੂੰ ਟੱਕਰਿਆ ਨਾ, ਮਾਂ ਤੇਰੀ ਸਹੁੰ ਲੱਗੇ, ਮੈਂ ਉਹਦਾ ਕਤਲ ਕਰ ਦੂੰਗੀ, ਮੈਂ ਉਹਨੂੰ ਮਾਰ ਹੀ ਦੂੰਗੀ, ਸਿਆਪੇ ਨਿਬੇੜ ਦੂੰਗੀ ਸਾਰਾ।
ਪੁੱਤ, ਇਸੇ ਗੱਲਾਂ ਤੋਂ ਤਾਂ ਮੈਂ ਡਰਦੀ ਆ ਵੀ ਤੁਸੀਂ ਕੋਈ ਇਹੋ ਜਿਹਾ ਕਦਮ ਨਾ ਚੱਕ ਲਓ। ਸਣੀ ਨੂੰ ਰੋਕਦੀ ਰਹਿੰਦੀ ਹੈਗੀ, ਨਹੀਂ ਸਣੀ ਬਥੇਰਾ ਤਾਂ ਹੋਊਗਾ, ਉਹ ਕਹਿੰਦਾ ਮੰਮੀ ਇੱਕ ਪਾਸਾ ਕਰ ਹੀ ਦਿੰਨੀ ਆ।
ਮਾਂ ਗੱਲ ਕਹਾਂ, ਇਹੋ ਜਿਹਾ ਰਾਖਸ਼ ਮਰਿਆ ਹੀ ਚੰਗਾ ਹੁੰਦਾ। ਤੂੰ ਦੇਖ ਲਈ, ਜਦੋਂ ਉਹ ਮਰਿਆ ਨਾ ਤਾਂ ਬਹੁਤ ਘਰ ਖੁਸ਼ ਹੋਣਗੇ, ਕੀ ਪਤਾ ਕਿੰਨੇ ਕੁ ਦੇ ਘਰ ਪੱਟੇ ਆ ਉਹਨੇ।
ਪੁੱਤ, ਮਰ ਤਾਂ ਜਾਊਗਾ, ਜਿੱਦੇ ਆ ਲੱਗੀ ਨਾ ਉਹਨੇ ਵੀ ਮਰ ਜਾਣਾਗਾ, ਪਰ ਆਪਾਂ ਕਿਉਂ ਮਰਿਆ ਸੱਪ ਗਲ ਪਾਈਏ?
ਨਾ ਮਾਂ, ਹੁਣ ਨਹੀਂ ਮੈਂ ਡਰਦੀ। ਮੈਂ ਬਹੁਤ ਝੱਲ ਲਈਆਂ, ਮੈਂ ਉਹਦੀਆਂ ਬਹੁਤ ਸੁਣ ਲਈਆਂ, ਹੁਣ ਨਹੀਂ ਮਾਂ। ਮਾਂ ਤੂੰ ਮੈਨੂੰ ਰੋਕ ਨਾ, ਜਾਣਾ ਤਾਂ ਮੈਂ ਹੈਗਾ, ਮੈਨੂੰ ਕੋਈ ਵੀ ਨਹੀਂ ਰੋਕ ਸਕਦਾ। ਹੁਣ ਤਾਂ ਮੈਨੂੰ ਚ ਪੂਰੀ ਹਿੰਮਤ ਆਈ ਹੋਈ ਆ ਤੇ ਮੈਂ ਕਿਸੇ ਤੋਂ ਵੀ ਨਹੀਂ ਡਰਦੀ।
ਪੁੱਤ, ਫੇਰ ਵਗ ਜੀ ਤੂੰ, ਤੇਰੇ ਪਿਓ ਦੇ ਆਈ ਤੋਂ ਆ ਇੱਕ ਦੋ ਦਿਨਾਂ ਨੂੰ ਆ ਜਾਊਗਾ ਉਹ।
ਮਾਂ ਅੱਛਾ, ਵੀ ਇੱਕ ਦੋ ਦਿਨ ਮੈਂ ਘਰੇ ਬੈਠਾ ਵੀ ਕਿੱਕਰ ਸਿੰਘ ਨੂੰ ਆਏ ਲੱਗੇ ਵੀ ਮੈਂ 3 ਦਿਨ ਦੀ ਧਮਕੀ ਦੇ ਕੇ ਗਿਆ ਸੀ ਤੇ ਮਨਿੰਦਰ ਡਰ ਗਈ, ਹੁਣ ਸਕੂਲ ਨਹੀਂ ਆਉਂਦੀ। ਮੈਨੂੰ ਪਤਾ ਵੀ ਉਹ ਮੇਰੇ ਤੇ ਨਿਗਾਹ ਰੱਖਦਾ, ਦੇਖਦਾ ਵੀ ਮੈਂ ਸਕੂਲ ਜਾਣੀ ਹੈ ਕਿ ਨਹੀਂ ਜਾਣੀ। ਤੇ ਮੈਂ ਕਮਜ਼ੋਰ ਨਹੀਂ ਪੈ ਸਕਦੀ। ਮੈਂ ਉਹਨੂੰ ਸਹੀ ਸਾਬਤ ਨਹੀਂ ਕਰ ਸਕਦੀ ਵੀ ਹਾਂ ਵੀ ਉਹ ਸਹੀ ਆ, ਵੀ ਮਨਿੰਦਰ ਡਰ ਗਈ ਤੇ ਮੈਂ ਡਰਾ ਸਕਦਾ। ਉਹਨੂੰ ਇਹੀ ਲੱਗੇ ਵੀ ਇਹ ਨਹੀਂ ਡਰਦੇ, ਸਗੋਂ ਉਹਦੇ ਮਨ 'ਚ ਡਰ ਹੋਣਾ ਚਾਹੀਦਾ ਸਾਡਾ।
ਪੁੱਤ, ਡਰਦੇ ਤਾਂ ਨਹੀਂ ਹੈਗੇ, ਮੈਂ ਕਿਹੜਾ ਕਹਿਣੀ ਆ ਵੀ ਤੂੰ ਡਰਦੀ ਹੈਗੀ। ਗੱਲ ਡਰਨ ਦੀ ਨਹੀਂ ਪੁੱਤ, ਉਹਦਾ ਕੀ ਪਤਾ ਚਾਰ ਲੰਗਾੜੇ ਲਿਆ ਕੇ ਨਾ ਤੇਰੇ ਐਵੇਂ ਕੁਛ ਮਾਰਿਆ ਜਾਂ ਤੈਨੂੰ ਗੱਡੀ 'ਚ ਸਿੱਟ ਕੇ ਲੈ ਗਏ, ਜੇ ਕੋਈ ਇਹੋ ਜਿਹੀ ਗੱਲ ਹੋ ਗਈ ਫੇਰ ਅਸੀਂ ਕੀ ਕਰਾਂਗੇ?
ਮਾਂ, ਐ ਐ ਕਿ ਉਹ ਰੱਬ ਆ? ਅੱਛਾ, ਦੁਨੀਆ 'ਚ ਹੋਰ ਕੁਝ ਵਸਦਾ ਹੀ ਨਹੀਂ? ਅੱਛਾ, ਉਹ ਮੈਨੂੰ ਐ ਕਿਵੇਂ ਚੱਕ ਕੇ ਲੈ ਜਾਊਗਾ? ਜਦੋਂ ਮੇਰੀ ਸਿੱਧੀ ਨੀਤ ਹੈ, ਮੈਂ ਕਿਸੇ ਗਲਤ ਪਾਸੇ ਨਹੀਂ ਜਾਣਾ, ਸਕੂਲ ਤੋਂ ਸਿੱਧਾ ਘਰੇ ਆਉਣਾ, ਵੀਰਾ ਮੈਨੂੰ ਲੈ ਕੇ ਆਉਂਦਾ, ਵੀਰਾ ਮੈਨੂੰ ਛੱਡ ਕੇ ਆਉਂਦਾ, ਮੈਨੂੰ ਕਿਸੇ ਦਾ ਕੀ ਡਰ? ਮੈਂ ਕਿਉਂ ਡਰਾਂ? ਬਸ ਮਾਂ, ਤੂੰ ਨਾ ਆਪਦਾ ਡਰ ਨਾ ਮੇਰੇ ਅੰਦਰ ਨਾ ਪਾ। ਇੱਕ ਆਹੀ ਤੇਰੀ ਆਹੀ ਚੀਜ਼ ਮੈਨੂੰ ਬਚਪਨ ਤੋਂ, ਧੀ ਐਂ ਕਰ, ਅੰਦਰ ਬੈਠ, ਐ ਜੋ ਉਹ ਕਰਕੇ ਮੈਨੂੰ ਤੂੰ ਕਮਜ਼ੋਰ ਕਰਤਾ, ਪਰ ਹੁਣ ਮੈਂ ਕਮਜ਼ੋਰ ਨਹੀਂ ਹੋਣਾ। ਬਸ ਮਾਂ, ਮੈਂ ਜਾਣੀ ਆ।
ਨਹੀਂ ਪੁੱਤ, ਤੂੰ ਨਹੀਂ ਮੰਨ ਲਾ ਮਨਿੰਦਰ, ਰੁਕ ਜਾ ਪੁੱਤ। ਕੀ ਕਰਾਂ, ਨਾ ਉਹ ਮੁੰਡਾ ਮੰਨੇ ਤੇ ਨਾ ਮੇਰੀ ਇਹ ਮੰਨੇ। ਮੈਂ ਤਾਂ ਇਸੇ ਤਰ੍ਹਾਂ ਭੁੱਜਣ ਨੂੰ ਰਹਿ ਗਈ ਹੁਣ, ਨਾ ਉਹ ਰੁਕਦਾ ਨਾ ਇਹ ਰੁਕਦੀ ਹੈਗੀ। ਕੀ ਕਰਾਂ?
ਗੱਲ ਸੁਣ, ਕੀ ਕਰੀ ਜਾਨੀ ਐ?
ਆ ਮੈਂ ਨਾ ਉਹਦੇ ਕੱਪੜੇ ਮੈਂ ਕਿਹਾ ਧੋ ਦਾਂ ਮਾੜੇ ਜਿਹੇ।
ਨਹੀਂ ਫੇਰ ਧੋ ਦੇ। ਆਹ ਦੇਖ ਲੈ, ਮਾੜਾ ਮੋਟਾ ਕੋਈ ਘਰ 'ਚ ਵੀ ਧਿਆਨ ਰੱਖ ਲਿਆ ਕਰ ਤੂੰ।
ਹੱਥ ਨਾਲੇ ਨੇ। ਕੀ ਹੋ ਗਿਆ ਹੁਣ?
ਉਹ ਦੇਖ ਲੈ, ਝੋਲਾ ਭਰ ਕੇ ਲੈ ਗਈ ਨਾ ਧੀ ਕੋਲੇ, ਬੰਤੋ ਕੋਲੇ।
ਫੇਰ ਕੀ ਹੋ ਗਿਆ ਮਾਂ, ਜੇ ਲੈ ਗਈ ਤਾਂ? ਤੂੰ ਤਾਂ ਊਂ ਹੀ ਨਾ ਮਗਰ ਪਈ ਰਹਿਨੀ ਹੈਗੀ।
ਅੱਛਾ, ਮੈਂ ਮਗਰ ਪਈ ਐ? ਨਹੀਂ, ਘਰ ਤਾਂ ਤੇਰਾ ਹੀ ਖਰਾਬ ਹੁੰਦਾ ਹੈ, ਤੇਰਾ ਹੀ ਲਟਾਈ ਜਾਂਦੀ ਐ, ਇਹ ਸੋਚ ਤੂੰ।
ਨਾ ਤੂੰ ਨਹੀਂ ਆਪਦੀ ਧੀ ਕੋਲ ਲਿਆਈ ਹੁਣ ਸਾਰਾ ਕੁਝ?
ਭਾਈ ਮੈਂ ਤਾਂ ਲਿਆਈ ਆ ਫਿਰ, ਮੇਰਾ ਤਾਂ ਹੱਕ ਬਣਦਾ ਸੀ। ਮੈਂ ਇੰਨਾ ਤਾਂ ਨਹੀਂ ਲਿਆਈ ਵੀ ਪੁੱਤਾਂ ਤੋਂ ਖੋਹ ਖੋਹ ਕੇ ਲਿਜਾਈ ਜਾਵਾਂ। ਪੰਜ ਸੂਟ ਪਾਈ ਜਾਵੇ ਵਿੱਚ।
ਪੰਜ ਸੂਟ? ਮੈਨੂੰ ਤਾਂ ਦੋ ਹੀ ਦਿਖਾਏ ਸੀ।
ਹਾਂ, ਪੰਜ ਸੂਟ ਪਾਈ ਜਾਂਦੀ। ਤੈਨੂੰ ਦੋ ਦਿਖਾਏ ਸੀ, ਜਦੋਂ ਮੈਂ ਅੰਦਰ ਗਈ ਨਾ, ਜਦੋਂ ਮੈਂ ਜੇ ਚੱਕ ਕੇ ਦੇਖੇ ਤੇ ਪੂਰੇ ਪੰਜ।
ਅੱਛਾ, ਮੈਨੂੰ ਤਾਂ ਦੋ ਦੱਸ ਕੇ ਗਈ ਐ, ਕਹਿੰਦੀ ਮੈਂ ਆਖੇ ਦੋ ਸੂਟ ਲੈ ਜਾਨੀ ਹੈ।
ਹਾਂ, ਦੋ ਹੀ ਮੈਨੂੰ ਕਹਿੰਦੀ ਸੀ, ਜਦੋਂ ਬਾਹਰ ਨਹੀਂ ਬਾਕੀ ਸੀ ਮੱਠੀਆਂ ਜਿਹੀ ਪਾਈ ਜਾਂਦੀ ਸੀ ਰਸੋਈ 'ਚ, ਮੈਂ ਤਾਂ ਉਦੋਂ ਦੇਖ ਲਿਆ ਬੈਗ 'ਚ ਤੇ ਪੰਜ ਸੀ।
ਹਾਂ ਹਾਂ, ਤਾਂ ਹੀ ਮੈਨੂੰ ਕਹੀ ਜਾਂਦੀ ਸੀ ਕਿ ਉਧਰ ਤੂੰ ਕੰਮ ਕਰ ਲਾ, ਉਧਰ ਤੂੰ ਕੰਮ ਕਰ ਲਾ, ਤਾਂ ਹੀ ਟਾਲਿਆ ਸੀ।
ਹਾਂ, ਤਾਂ ਹੀ ਤਾਂ ਤੈਨੂੰ ਕਹਿੰਦੀ ਵੀ ਮਾੜੀ ਮੋਟੀ ਘਰ 'ਚ ਬਿੜਕ ਰੱਖ ਭਾਈ। ਹਾਂ,
ਚੱਲ ਮਾਂ, ਕੁਛ ਨਹੀਂ ਹੁੰਦਾਗਾ। ਆ ਮੈਂ ਉਹਦੇ ਸ਼ਾਮ ਵਾਲੇ ਕੱਪੜੇ ਧੋਦਾ, ਆਥਣੇ ਪਾਉਂਦਾ ਹੁੰਦਾ ਆ ਟੀ-ਸ਼ਰਟ ਜੀ।
ਮਸ਼ੀਨ 'ਚ ਸਿੱਟ ਦੇ, ਇੱਕ ਗੇੜਾ ਆ ਜਾਊਗਾ, ਕਿੰਨੇ ਕ ਕੱਪੜੇ ਐ। ਨਹੀਂ ਐ ਕਰ, ਉੱਥੇ ਬੱਠਲ ਤੇ ਮੈਂ ਹੱਥਾਂ ਨਾਲ ਮਲਦਾ ਨਹੀਂ, ਕੁਛ ਨਹੀਂ ਹੁੰਦਾ।
ਚੱਲ ਹੈਂ ਕਰ ਲੈ।
ਹੋਰ ਸਰਫ ਪਾ ਕੇ। ਤੇ ਨਾਲੇ ਗੱਲ ਸੁਣ, ਮੈਂ ਤੈਨੂੰ ਦੱਸਦੀ ਆ, ਜਿਹੜਾ ਪਤਵੀਤ ਜਿਹਾ ਪਿਆ ਸੀ, ਅਸਰ ਤਾਂ ਹੁੰਦਾ ਹੈ ਨਾ,
ਹਾਂ ਹਾਂ, ਅੱਗੇ ਨਾਲ ਤਾਂ ਮਾਂ ਫਰਕ ਹੈ।
ਫਰਕ ਹੈ।
ਹਾਂ
ਤੇ ਜੇ ਇੱਕ ਸਕੀਮ ਆਪਾਂ ਹੋਰ ਕਰੀਏ, ਅੱਜ ਉਹ ਹੈ ਹੀ ਨਹੀਂ ਘਰੇ, ਆਪਾਂ ਚੱਲ ਕੇ ਆਈਏ ਬਾਬੇ ਦੇ।
ਹਾਂ, ਨਾ ਨਾ ਮਾਂ, ਜੇ ਪਤਾ ਲੱਗ ਗਿਆ ਉਹਨੂੰ?
ਨਹੀਂ ਉਹ ਕਿਹੜਾ ਆਊਗਾ, ਉਹ ਤਾਂ ਆਊਗਾ ਆਥਣੇ ਕਿਤੇ ਨੇਰੇ, ਤੇ ਇਹ ਆਊਗੀ ਕੱਲ ਨੂੰ ਤੇਰੀ ਸੱਸ।
ਮੈਨੂੰ ਐਂ ਡਰ ਜਿਹਾ ਹੈ, ਜੇ ਕਿਸੇ ਨੇ ਦੱਸਤਾ ਉਹਨੂੰ ਫਿਰ ਊਂ ਕਲੇਸ਼ ਘਰੇ ਖੜਾ ਹੋ ਜਾਊਗਾ।
ਦੱਸੂ ਕੀ ਨਾ, ਮੈਂ ਕਹੂੰਗੀ ਮੈਂ ਦਵਾਈ ਲੈਣ ਗਈ ਸੀ ਕੁੜੀ ਨੂੰ ਨਾਲ ਲਿਜਾ ਕੇ। ਕਿਹਨੇ ਦੱਸਣਾ?
ਚੱਲ ਦੇਖ ਲੈਨੇ ਫਿਰ।
ਆਹੀ ਤਾਂ ਤੇਰੀ ਚੱਲ ਚੱਲ ਮਰਵਾਉਂਦੀ ਐ, ਤੂੰ ਨਾ ਕਦੇ ਸੁਧਰੀ, ਤੈਂ ਨਾ ਕਦੇ ਕੋਈ ਚੱਜ ਦੀ ਗੱਲ ਕਹੀ ਵੀ ਹਾਂ ਮਾਂ ਆਹ ਗੱਲ ਕਹਿ, ਨੰਨਾ ਤਾਂ ਪਹਿਲੀ ਬਾਤ ਨੇ ਕਹਾ ਕੰਮ ਕੀ ਬਣੂਗਾ।
ਚੱਲ ਜਿਵੇਂ ਤੂੰ ਕਹਿੰਦੀ ਆ ਉਵੇਂ, ਚੱਲ ਜਿਵੇਂ ਤੂੰ ਕਹਿੰਦੀ ਆ ਉਵੇਂ ਕਰ ਲੈਨੀ ਆ।
ਹਾਂ, ਮੈਂ ਤੈਨੂੰ ਆਈਂ ਕਹਿੰਦੀ ਆ, ਕੱਪੜੇ ਤਾਂ ਮੈਂ ਮਿੰਟਾਂ 'ਚ ਹੀ ਮਲ ਦੂੰਗੀ ਆ ਕੇ, ਤੇ ਆਪਾਂ ਚੱਲੇਗੇ ਬਾਬੇ ਕੋਲੇ।
ਚੱਲ ਫੇਰ ਮੈਂ ਚੱਲ ਫਿਰ।
ਇੱਕ ਬੱਸ ਜਾਵਾਂਗੇ, ਦੂਜੀ ਆ ਜਾਂਗੇ।
ਚੱਲ ਫਿਰ ਚੱਲ।
ਹਾਂ, ਠੀਕ ਹੈ ਨਾ?
ਹਾਂ ਹੈ ਠੀਕ ਹੈ।
ਆਹੋ, ਤੇ ਦੇਖੀ ਕਿਤੇ ਮੂੰਹ 'ਚ ਨਾ ਕੱਢਦੀ ਕੋਈ ਗੱਲ।
ਜੇ ਉਹਨਾਂ ਨੇ ਪੁੱਛ ਲਿਆ ਵੀ ਤੂੰ ਕਿਤੇ ਗਈ ਸੀ?
ਤੂੰ ਦੱਸੇਂਗੀ ਵੀ ਗਈ ਸੀ?
ਨਾ ਜੇ ਕਿਸੇ ਨੇ ਦੱਸਤਾ ਵੀ ਲੈ ਦੋਨੇ ਮਾਵਾਂ ਧੀਆਂ ਤੁਰੀਆਂ ਜਾਂਦੀਆਂ।
ਕੋਈ ਨਾ, ਜੇ ਦੱਸ ਤਾਂ ਐ ਕਹਦੀ ਕਰਾਂਗੇ ਆ ਨਾਲ ਡਾਕਟਰ ਨਹੀਂ ਜਿਹੜਾ, ਇਹਦੇ ਗਏ ਸੀ।
ਚੱਲ ਸ਼ਹਿਰ 'ਚ ਤਾਂ ਊਂ ਕੌਣ ਪੁੱਛਦਾ ਹੈਗਾ।
ਹਾਂ, ਇਹ ਪਿੰਡਾਂ 'ਚ ਹੀ ਹੁੰਦਾ, ਸ਼ਹਿਰਾਂ 'ਚ ਕੌਣ ਕਿਸੇ ਨੂੰ ਇੱਕ ਦੂਜੇ ਨੂੰ ਦੇਖਦਾ।
ਚੱਲ ਫਿਰ। ਠੀਕ ਹੈ।
ਆ ਜਾ ਕੇ ਰਸ਼ੀਦਣ ਚੱਲੀਏ।
ਮਾਂ, ਮੇਰੀ ਗੱਲ ਤਾਂ ਸੁਣ।
ਹਾਂ।
ਮੈਂ ਤਾਂ ਨਹੀਂ ਜਾਂਦੀ ਮਾਂ, ਤੂੰ ਕੱਲੀ ਵਗ ਜਾ, ਮੈਨੂੰ ਤਾਂ ਡਰ ਲੱਗਦਾ।
ਨੀ ਓਹੋ ਨੀ ਕਿਉਂ ਇਹੋ ਜਿਹੀ ਨੂੰ ਤੈਨੂੰ ਮੈਂ ਜਨਮ ਦਿੱਤਾ ਨੀ ਕੁੱਡਰ ਨੂੰ।
ਚੰਗਾ ਚੱਲ।
ਆ ਚੱਲੀਏ।
ਭਾਬੀ, ਆਏਂ ਜੇ ਕਾਹਤੋਂ ਬੈਠੀ ਆਂ ਤੂੰ?
ਕੁਛ ਨਹੀਂ ਬਿੰਦੇ, ਤੈਨੂੰ ਪਤਾ ਹੀ ਹੈ ਕੀ ਕੁਛ ਹੋ ਰਿਹਾ ਘਰ 'ਚ। ਇੱਕ ਆ ਮਨਿੰਦਰ ਵੀ ਨਹੀਂ ਮੰਨਦੀ ਮੇਰੀ। ਦੇਖ ਲੈ, ਅੱਜ ਇੰਨਾ ਰੋਕਣ ਦੇ ਬਾਵਜੂਦ ਵੀ ਫੇਰ ਵੀ ਗਈ ਹੈਗੀ ਵੀ ਤੂੰ ਨਾ ਪੜਾਉਣ ਜਾ, ਜੇ ਇੱਕ ਦਿਨ ਨਹੀਂ ਜਾਵੇਗੀ ਫੇਰ ਕੀ ਹੋ ਜਾਊਗਾ?
ਓਹੋ ਭਾਬੀ, ਉਹ ਕਿਹੜਾ ਨਿਆਣੀ ਐ? ਨਾਲੇ ਆਪਾਂ ਕਿੰਨਾ ਕੁ ਚਿਰ ਕਿਸ ਤੋਂ ਡਰ ਕੇ ਘਰੇ ਰਹਾਂਗੇ? ਉਹ ਨਹੀਂ ਖਹਿੜਾ ਛੱਡਦਾ, ਇੱਥੇ ਤੀਕਰ ਆ ਗਿਆ ਉਹ। ਫਿਰ ਹੁਣ ਕੁਛ ਨਾ ਕੁਛ ਬਣ ਕੇ ਮੂਹਰੋਂ ਉਹਨੂੰ ਦਿਖਾਉਣਾ ਹੀ ਪਊਗਾ ਰੰਗ ਵੀ ਅਸੀਂ ਵੀ ਹੈਗੇ ਆ ਅੱਗੇ। ਕੋਈ ਅਸੀਂ ਐਂ ਤਾਂ ਹੈ ਨਹੀਂਗੇ ਵੀ ਜਾਨਵਰ ਆ, ਅਸੀਂ ਤੇਰੀਆਂ ਝੱਲੀ ਜਾਵਾਂਗੇ, ਆਪਾਂ ਵੀ ਇਨਸਾਨ ਐ।
ਇਨਸਾਨ ਤਾਂ ਹੈਗੇ ਆਂਗੇ, ਕਰੀਏ ਕੀ? ਉਹ ਹੈ ਹੀ ਇੰਨਾ ਬੇਲਾਇਕਾ ਹੈ। ਇੱਕਾ ਕੰਮੋ ਦੀ ਮਾਂ ਨੂੰ ਨਹੀਂ ਆ, ਇਹਨੇ ਤਾਂ ਹੱਦ ਹੀ ਕਰਤੀ। ਹੁਣ ਉਹਨੂੰ ਘਰ ਤੱਕ ਪਹੁੰਚਾਤਾ। ਆਪਾਂ ਤਾਂ ਸ਼ਹਿਰ ਤਾਂ ਆਏ ਸੀ ਵੀ ਪਹਿਲਾਂ ਪਿੰਡ ਦੇ ਵਿੱਚ ਉਹਨੂੰ ਘਰ ਦਾ ਪਤਾ ਸੀ, ਉਹਦੀ ਆ ਜਾਂਦਾ ਤੀ, ਤੇ ਸ਼ਹਿਰ ਦੇ ਵਿੱਚ ਕਿਹੜਾ ਕੋਈ ਕਿਸੇ ਨੂੰ ਜਾਣਦਾ ਆ। ਤਾਂ ਜੰਮੀ ਸਿਰੇ ਲਾਤੀ ਗੱਲ ਇਹਨੇ ਕੰਮੋ ਦੀ ਮਾਂ ਨੇ, ਚੰਗੀ ਨਹੀਂ ਕੀਤੀ ਆਪਣੇ ਨਾਲ ਇਹਨੇ।
ਚੰਗੀ ਕਿੱਥੇ ਕੀਤੀ ਐ? ਬੈਰੀ ਤਾਂ ਆਪਾਂ ਘਰੇ ਪਾਲ ਲਏ ਜਦੋਂ ਇਹੀ ਰਲ ਗਈ ਇਹਨਾਂ ਨਾਲ। ਬਾਕੀ ਨਾਲੇ ਭਾਬੀ, ਹੁਣ ਕੁੜੀ ਨੇ ਮੈਨੂੰ ਕਹਿ ਤਾ ਵੀ ਭੂਆ ਤੁਹਾਨੂੰ ਨਾ ਐਵੇਂ ਫਿਕਰ ਕਰਨ ਦੀ ਲੋੜ ਨਹੀਂਗੀ, ਮੈਂ ਹੁਣ ਆਪੇ ਹੀ ਸਮਝੂੰਗੀ, ਜੋ ਕੁਛ ਮੈਥੋਂ ਹੋਇਆ ਉਹ ਕਰੂੰਗੀ।
ਕੁੜੀ ਨੇ ਕਰਨਾ ਕੀ ਹੈਗਾ? ਉਹਦੀ ਬਰਾਬਰੀ ਆਪਾਂ ਕਿੱਥੋਂ ਹੋਊਗੀ ਆਪਾਂ ਤੋਂ? ਨਾਲੇ ਆਪਣਾ ਸਾਰਾ ਨਰਮ ਪਰਿਵਾਰ ਕਿੱਥੇ, ਉਹ ਤਾਂ ਪੀਸਰੇ ਸਾਹਣ ਵਾਂਗੂ ਤੁਰਿਆ ਫਿਰਦਾ।
ਸਾਣ ਨੂੰ ਨੱਥ ਵੀ ਤਾਂ ਭਾਬੀ ਹੁਣ ਆਪ ਹੀ ਪਾਵਾਂਗੇ ਆਪਾਂ। ਨਾਲੇ ਕਿੰਨਾ ਕੁ ਚਿਰ ਲੁਕ ਲੁੱਕ ਕੇ ਦਿਨ ਕੱਢਾਂਗੇ? ਅਕਸਰ ਜਿੰਨਾ ਡਰਦੇ ਆ ਨਾ, ਓਨਾ ਹੀ ਅਗਲਾ ਜ਼ਿਆਦਾ ਡਰਾਉਂਦਾ ਹੈਗਾ। ਤੇ ਬਾਕੀ ਰਹੀ ਗੱਲ ਉਹ ਸਾਨ ਤਾਂ ਜਿਹੜਾ ਹੈਗਾ ਹੈਗਾ ਆ, ਇੱਕ ਹੋਰ ਜਿਹੜੀ ਆ ਰਹੀ ਹੈ ਆਪਣੇ ਘਰੇ ਚੜੇਲ।
ਇਹਨੇ ਚੜੇਲ ਤਾਂ ਹੱਦ ਪਾਈ ਪਈ ਐ ਇਹਨੇ ਤਾਂ। ਪਹਿਲਾਂ ਤਾਂ ਤੈਨੂੰ ਇੰਨਾ ਬੋਲਦੀ ਸੀ, ਮਨਿੰਦਰ ਨੂੰ ਬੋਲਦੀ ਸੀ, ਤੇ ਉੱਤੋਂ ਆ ਗਈ ਤਾਂ ਦੇਖ ਸੰਧਾਰਾ ਲੈਣ ਤੇ। ਦੇਖ ਲੈ ਕਿਹੜਾ ਸੰਧਾਰਾ ਲੈ ਕੇ ਆਈਏ ਘਰੇ।
ਕਿਹੜੇ ਸੰਧਾਰੇ ਲੈਣ ਗਈ ਸੀ? ਇਹ ਤਾਂ ਆਹ ਸੰਧਾਰੇ ਦਾ ਟਾਈਮ ਵੇਂਹਦੀ ਸੀ ਵੀ ਆਹ ਸੰਧਾਰਾ ਮੈਨੂੰ ਟੱਕਰੇ ਤਾਂ ਮੈਂ ਇਹਨੂੰ ਲੈ ਕੇ ਆਵਾਂ। ਤੂੰ ਹੀ ਰੋਕੀ ਜਾਨੀ ਐ ਮੈਨੂੰ। ਜੀ ਤਾਂ ਮੇਰਾ ਐਂ ਕਰਦਾ ਵੀ ਇਹਨੂੰ ਗੁੱਤਨੀ ਤੋਂ ਫੜ ਲਾਂ ਤੇ ਮਾਰ-ਮਾਰ ਧੱਕੇ ਨਾ ਤੇ ਘਰੋਂ ਬਾਹਰ ਕੱਢਿਆ।
ਮਨ ਤਾਂ ਮੇਰਾ ਵੀ ਬਿੰਦਰ ਐਂ ਕਰਦਾ, ਪਰ ਕੋਈ ਨਾ, ਮੈਂ ਨਾ ਤੇਰੇ ਭਾਈ ਤੋਂ ਡਰਦੀ ਆ। ਐਂ ਕਹੂਗਾ ਵੀ ਕੁੜਮਣੀ ਸੀ, ਉਹਨੂੰ ਤੁਸੀਂ ਬੇਇੱਜ਼ਤੀ ਕਰਕੇ ਕੱਢਤਾ ਘਰੋਂ। ਉਹਨੂੰ ਆ ਜਾਣ ਦੇ ਕੇਰਾਂ, ਉਹਦੇ ਨਾਲ ਕਰਦੀ ਆ ਗੱਲ।
ਕੁੜਮਣੀ ਐ ਭਾਬੀ, ਰਾਰਾ ਸਿਰ ਦੀ ਕੁੜਮਣੀ ਐ। ਐਂ ਥੋੜੀ ਹੁੰਦਾ ਵੀ ਅਗਲੇ ਦੇ ਘਰ ਪੱਟਣ ਤੇ ਹੀ ਤੁਲ ਜਾਓ। ਐਂ ਕਰਦੀਆਂ ਹੁੰਦੀਆਂ ਕੁੜਮਣੀਆਂ? ਲੋਕਾਂ ਦੀਆਂ ਮਾਵਾਂ ਘਰ ਵਸਾਉਂਦੀਆਂ ਹੁੰਦੀਆਂ, ਨਾ ਕਿ ਉਜਾੜਦੀਆਂ ਨਹੀਂ ਹੁੰਦੀਆਂ।
ਇਹਨੇ ਵਸਾਉਣਾ ਕੀ ਆਪਣਾ? ਇਹਨੇ ਉਜਾੜਨ ਤਾਂ ਪਹਿਲਾਂ ਹੁਣ ਕੰਮੋ ਦਾ ਵੀ ਫਿਰਦੀ ਐ। ਜੇ ਹੁਣ ਇਹਦੇ ਮਗਰ ਲੱਗਣਾ ਹੋਵੇ, ਕੰਮੋ ਨੂੰ ਮੈਂ ਤਾਂ ਉਹਦੀ ਘਰੋਂ ਕੱਢਣਾ ਵੀ ਆ ਤੇਰੀ ਮਾਂ ਇੰਨਾ ਕੁਛ ਕਰਦੀ ਆ। ਪਰ ਫੇਰ ਵੀ ਇਹ ਸੋਚਦੇ ਆ ਵੀ ਨਾ, ਕੰਮੋ ਆਪਣੀ ਸਿਆਣੀ ਹੈਗੀ ਹੈ, ਵੀ ਉਹਦੇ ਵਰਗੀ ਉਹੀ ਗੱਲ ਨੂੰਹਾਂ ਕਿਤੇ ਧਰੀਆਂ ਪਈਆਂ ਨੇ, ਪਰ ਮਾਂ ਹੀ ਬੇਲੈਕੀ ਐ।
ਜੇ ਭਾਬੀ ਕੰਮੋ ਆਪਦੀ ਮਾਂ ਵਰਗੀ ਹੁੰਦੀ ਨਾ, ਅੱਜ ਨੂੰ ਆਪਾਂ ਪਤਾ ਨਹੀਂ ਮਰਦੀਆਂ ਕਿ ਜਿਉਂਦੀਆਂ, ਕਿੱਧਰ ਜਾਂਦੀਆਂ। ਕੰਮੋ ਸਿਆਣੀ ਸੀ ਤਾਂ ਆਪਣਾ ਇੱਥੋਂ ਤੀਕਰ ਕੰਮ ਚੱਲੀ ਜਾਂਦਾ ਹੈਗਾ।
ਬਸ ਠੀਕ ਹੈ, ਕੇਰਾਂ ਇਹਦੇ ਪਿਓ ਨੂੰ ਆ ਜਾਣ ਦੇ ਹੁਣ, ਉਹਦੇ ਨਾਲ ਕਰਕੇ ਗੱਲ ਨਾ, ਕੋਈ ਤਾਂ ਹੱਲ ਕਰਨਾ ਪਊਗਾ।
ਚੱਲ ਕੋਈ ਨਹੀਂ, ਹੁਣ ਤੂੰ ਉੱਠ ਖੜ, ਆ ਜਾ, ਮੈਂ ਚਾਹ ਬਣਾਉਣੀ ਹੈਗੀ ਘੁੱਟ, ਨਾਲ ਤਾਂ ਚਾਹ ਪੀ ਲੈ, ਨਾਲੇ ਆਪਾਂ ਕੱਪੜੇ ਜੇ ਧੋ ਕੇ ਪਾ ਦਈਏ ਉੱਪਰ।
ਸਿਰ ਬਲਾਈ ਦੁਖੀ ਜਾਂਦਾ ਬਿੰਦਰ, ਪਹਿਲਾਂ ਮੈਨੂੰ ਗੋਲੀ ਦੇ ਦੇ।
ਚੱਲ ਮੈਂ ਲਿਆਉਣੀ ਹੈ ਗੋਲੀ ਲਿਆਉਣੀ, ਨਾਲੇ ਮੈਂ ਚਾਹ ਬਣਾ ਕੇ ਲਿਆਉਣੀ ਹੈ, ਫਿਰ ਘੰਟਾ ਆਰਾਮ ਕਰ ਲਈ।
ਚਾਹ ਪੀਊਂਗੀ।
ਐਵੇਂ ਨਾ ਟੈਨਸ਼ਨ ਜੀ ਲੈ ਹੁਣ।
ਮੇਰਾ ਨਵਾਂ ਟੈਨਸ਼ਨ। ਇੱਕ ਧੀ ਦੀ ਮਾਂ, ਕਹਿੰਦੇ ਨਹੀਂ ਹੁੰਦੇ ਸਨ, ਜਿਹਦੀ ਧੀ ਔਖੀ ਹੈ ਨਾ, ਉਹਦੀ ਕੁੱਲ ਔਖੀ ਹੈ। ਅੱਜ ਤੱਕ ਮੇਰਾ ਰੱਬ ਰੁੱਸਿਆ ਪਿਆ ਹੈ। ਜਦੋਂ ਮੇਰੀ ਧੀ ਦਾ ਇੰਨਾ ਕੁਛ ਬਣ ਰਿਹਾ ਤੇ ਮੈਂ ਕਰਾਂ ਕੀ? ਇੱਕ ਬੇਵਸ ਹੋਈ ਬੈਠੀ।
ਆ ਜਾ, ਗੱਲ ਸੁਣ। ਦੇਖ ਲੈ, ਬਾਬੇ ਨੇ ਕਹਿ ਤਾ ਨਾ ਵੀ ਫਰਕ ਪੈ ਗਿਆ, ਤੇ ਫਰਕ ਆਪਾਂ ਨੂੰ ਵੀ ਲੱਗਦਾ ਹੈ।
ਹਾਂ, ਫਰਕ ਤਾਂ ਪੈ ਗਿਆ। ਮੇਰੀ ਗੱਲ ਸੁਣ ਮਾਂ।
ਹਾਂ।
ਜੇ ਕਈ ਵਾਰੀ ਪੁੱਛ ਵੀ ਲੈਂਦਾ ਨਾ ਤੇਥੋਂ, ਐਂ ਨਾ ਕਹਿ ਦੀਂ, ਤੂੰ ਐਂ ਕਹਿ ਦੀਂ ਵੀ ਮੈਂ ਤਾਂ ਨਾ ਇਹਨੂੰ ਇੱਥੋਂ ਚੂੜੀਆਂ ਚੜਾਉਣ ਗਈ ਸੀ ਜਾਂ ਕੁਛ ਕੁਛ ਵੀ ਕਹਿ ਦੀਂ ਆਪਦੇ ਕੋਲੋਂ, ਐਂ ਨਾ ਦੱਸੀਂ ਵੀ ਉੱਥੇ ਗਈਆਂ ਸੀ।
ਤੇਰਾ ਦਿਮਾਗ ਹੱਲਿਆ? ਮੈਂ ਪਾਗਲ ਐ ਜਿਹੜੀ ਐਂ ਦੱਸੂੰਗੀ ਇਹਨੂੰ? ਗੱਲਾਂ ਦੇਖ ਕੀ ਕਰਦੀ ਐ, ਮੈਨੂੰ ਸਿਖਾਉਂਦੀ ਐ।
ਚੱਲ।
ਤੈਨੂੰ ਮੱਤ ਕਦੋਂ ਆਊਗੀ? ਮੈਂ ਉਹਨੂੰ ਦੱਸੂ? ਗੱਲ ਸੁਣ, ਉਹ ਤਾਂ ਮੈਂ ਆਪੇ ਗੱਲ ਸਾਂਭ ਲੂੰਗੀ, ਜਿਹੜੀ ਦੱਸਣੀ ਐ ਮੈਂ ਕਰਨੀ ਐ, ਮੈਨੂੰ ਪਤਾ ਹੀ ਐ। ਤੇ ਪਰ ਜਿਹੜੇ ਆ ਤਵੀਤ ਦਿੱਤੇ ਆ ਨਾ, ਇਹ ਧਿਆਨ ਨਾਲ ਪਾ ਦੇ ਹੁਣ।
ਦੋਨਾਂ ਨੂੰ ਹੀ ਪਿਆਉਣੇ ਮਾਂ?
ਦੋਨਾਂ ਨੂੰ ਪਿਆਉਣੇ। ਉਹ ਬੁੜੀ ਵਾਲਾ ਤਾਂ ਅੱਡ ਐ, ਕਿੱਕਰ ਸਿਉਂ ਵਾਲਾ ਅੱਡ ਐ।
ਹਾਂ, ਊਂ ਮਾਂ ਅੱਗੇ ਨਾਲੋਂ ਤਾਂ ਕਿੰਨਾ ਫਰਕ ਪੈ ਗਿਆ।
ਕਿੰਨਾ ਫਰਕ ਐ, ਦੇਖ ਲੈ।
ਅੱਗੇ ਤਾਂ ਭੱਜ ਭੱਜ ਊਂ ਹੀ ਪਈ ਜਾਂਦਾ ਸੀ।
ਊਂ ਪਈ ਜਾਂਦਾ ਸੀ, ਹੁਣ ਤਾਂ ਕੁਛ ਨਹੀਂ ਕਹਿੰਦਾ। ਤੇ ਹੁਣ ਤਾਂ ਉਹਦੇ ਐਂ ਕਹਿੰਦਾ ਸੀ, ਕਹਿੰਦਾ ਸੂਟ ਲਿਆਈ ਜੇ ਲਿਆਉਣਾ ਤਾਂ।
ਸੂਟ ਵੀ ਕਹਿੰਦਾ ਸੀ। ਆ ਦੇਖ ਲੈ, ਆ ਕੰਨਾਂ ਵਾਲੀਆਂ ਲਿਆ ਕੇ ਦਿੱਤੀਆਂ।
ਹਾਂ, ਸੋਹਣੀਆਂ ਹੈ ਨਾ।
ਹੈਂ, ਆ ਗਜਰੇ ਲਿਆ ਕੇ ਦਿੱਤੇ ਆ।
ਚੱਲ ਸੋਹਣੇ ਆ, ਕੁਛ ਨਹੀਂ ਹੁੰਦਾ। ਤੇ ਆਹ ਤਵੀਤ ਨਾਲ ਹੋਰ ਫਰਕ ਪੈ ਜੂ, ਬਾਬਾ ਕਹਿੰਦਾ।
ਹੋਰ।
ਹਾਂ, ਤੇ ਬਾਕੀ ਉਹ ਪੈਸੇ ਕਹਿੰਦਾ ਸੀ ਬਾਬਾ। ਤੇ ਨਹੀਂ, ਬੋਰਡ ਸਿਉਂ ਜਾਂਦਾ ਸੀ ਨੀ।
ਹਾਏ, ਇਹ ਦੱਸ ਨਾ ਦੇਵੇ ਕਿਤੇ।
ਇਹ ਕੀ ਦੱਸੂਗਾ, ਕੁਛ ਨਹੀਂ ਹੁੰਦਾ। ਉਹ ਤਾਂ ਤੁਰਿਆ ਜਾਂਦਾ, ਅਗਲਾ ਕਹਿੰਦਾ ਸੌ ਗੱਲਾਂ ਕਰਦੀਆਂ ਮਾਵਾਂ ਧੀਆਂ। ਹਾਂ।
ਚੱਲ ਮੇਰੀ ਗੱਲ ਸੁਣ ਮਾਂ, ਇਹ ਤਾਂ ਨਾ ਜਿੰਨੇ ਦਿਨ ਤਵੀਤ ਜਿਵੇਂ ਪਿਆਉਂਦੀ ਨੀ, ਓਨਾ ਦਿਨ ਇੱਥੇ ਹੀ ਰਹੀਂ, ਮੇਥੋਂ ਨਹੀਂ ਇਹ ਕੰਮ ਹੋਣਾਗਾ।
ਇੱਥੇ ਹੀ ਆ ਤੂੰ, ਆ ਜਾ ਫਿਰ ਚੱਲੀਏ, ਆ ਜਾ ਫਟਾਫਟ ਆ ਜਾ।
ਮਾਂ।
ਆ ਜਾ।
ਆ ਜਾ, ਚਾਹ ਬਣਾ ਕੇ ਦੇਈਂ ਘੁੱਟ, ਸਿਰ ਬੜਾ ਦਰਦ ਕਰੀ ਜਾਂਦਾ।
ਜਿਹੜਾ ਮੇਰਾ ਸਿਰ ਦਰਦ ਕਰਨ ਲਾ ਰੱਖਿਆ ਤੁਸੀਂ ਨੇ, ਉਹ ਤੇਰਾ ਸਿਰ ਦਰਦ ਕਰਨਾਗਾ।
ਕਿਉਂ ਅਸੀਂ
ਨਹੀਂ ਹਟਿਆ, ਛੱਡਿਆ ਕੁੜੀ ਨੂੰ।
ਲੈ ਮਾਂ, ਫੇਰ ਕੀ ਹੋ ਗਿਆ? ਭੂਆ, ਇੱਕ ਪਾਸੇ ਤਾਂ ਤੂੰ ਵੀ ਹੌਸਲਾ ਦਿੰਦੀ ਸੀਗੀ, ਤੂੰ ਸਮਝਾ ਦੇ ਨਾ ਹੁਣ ਇਹਨੂੰ।
ਵੇ ਭਾਈ, ਤੜਕੇ ਦੀ ਮੱਥਾ ਮਾਰੀ ਜਾਨੀ ਆ, ਇਹਦੇ ਇੱਕ ਗੱਲ ਨਹੀਂ ਖਾਨੇ 'ਚ ਵੜੀ।
ਦੇਖ ਲੈ।
ਮੈਂ ਇਹਨੂੰ ਆਇਆ ਨਹੀਂ, ਆਹੀ ਕੁਛ ਕਰ ਹੀ ਗਏ ਨਾ ਆਪਾਂ ਤਾਂ ਉਹ ਆਪਾਂ ਨੂੰ ਇੱਥੋਂ ਵੀ ਘਰੋਂ ਕੱਢ ਦੂਗਾ।
ਮੇਰੀ ਗੱਲ ਸੁਣੋ, ਉਹ ਡਰਦਿਆਂ ਨੂੰ ਡਰਾਈ ਜਾਂਦਾ। ਇੱਕੀਆਂ ਦੀ 31 ਪਾਉਣੀ ਸਿੱਖੋ, ਇੱਕੀਆਂ ਦੀ 31।
ਆਹੋ। ਬਸ ਕਰ, ਜਦੋਂ ਨੂੰ ਇੱਕੀਆਂ ਦੀ ਕੱਤੀ ਪਾਏਗਾ ਉਦੋਂ ਨੂੰ ਕੁਛ ਨਾ ਕੁਛ ਹੋ ਜਾਊਗਾ ਨਾ। ਹੁਣ ਮੇਰੀ ਗੱਲ ਸੁਣ, ਕੇਰਾਂ ਤੂੰ ਵਗ ਗਿਆ, ਛੱਡ ਕੇ ਕੁੜੀ ਨੂੰ ਆ ਗਿਆ, ਤੈਨੂੰ ਮਗਰੋਂ ਪਤਾ ਕੁੜੀ ਨਾਲ ਕੀ ਹੋ ਸਕਦਾਗਾ?
ਤੂੰ ਕੋਈ ਗੱਲ ਨਹੀਂ, ਹੱਥ ਤਾਂ ਲਾਉਣ ਦੇ। ਮੇਰੀ ਗੱਲ ਸੁਣੋ, ਇੱਕ ਪਾਸੇ ਤਾਂ ਤੁਸੀਂ ਹੌਸਲਾ ਦੇਈ ਜਾਂਦੇ ਆ, ਹੈ ਅਖਬਾਰਾਂ 'ਚ ਤੁਸੀਂ ਖਬਰਾਂ ਪੜ੍ਹਦੇ ਆ ਵੀ ਕੁੜੀਆਂ ਨੂੰ ਹੌਸਲਾ ਦਿਓ, ਕੁੜੀਆਂ ਨੂੰ ਆਪਦੀ ਜ਼ਿੰਦਗੀ ਜਿਉਣਾ ਸਿਖਾਓ, ਤੇ ਆਹ ਤੁਸੀਂ ਕੀ ਢੇਰੀਆਂ ਢਾਹੀ ਬੈਠੇ ਆ?
ਪੁੱਤ, ਮੇਰੀ ਗੱਲ ਸੁਣ, ਇੰਨੇ ਕੀ ਢੇਰੀ ਢਾਉਂਗੀ, ਉਹਦਾ ਕੀ ਹੈਵਾਨ ਦਾ ਪਤਾਗਾ ਕੁੜੀ ਨਾਲ ਕੀ ਕਰਦੇ।
ਉਹ ਸਾਹ ਨਾ ਵੀ ਟੱਕਰ ਮਾਰ ਜੂਗਾ, ਕਰਕੇ ਜਾਊਗਾ ਹਰਕਤ, ਕਿੱਥੇ ਭੱਜੂਗਾ? ਕੋਈ ਗੱਲ ਨਹੀਂ, ਭੱਜਣ ਦੇ ਹੁਣ ਜਿੱਥੇ ਭੱਜਦਾ।
ਆਹੋ, ਟੱਕਰਾਂ ਹੀ ਮਾਰਦਾ ਉਹ, ਹੋਰ ਕਸਰ ਕਾਦੀ ਛੱਡਦਾਗਾ? ਤੂੰ ਤਾਂ ਮੇਰੀ ਮੰਨਦਾ ਨਹੀਂ ਨਾ, ਉਹ ਕੁੜੀ ਨੇ ਮੰਨੀ। ਜਿੱਦੇ ਦਾ ਆਹ ਤੇਰਾ ਪਿਓ ਗਿਆ ਨਾ ਉੱਥੇ ਬਾਹਰ, ਉਹਦੇ ਦੇ ਭਾਈ ਤੁਸੀਂ ਉਹਦੇ ਮਨਮਾਨੀਆਂ ਕਰਦੇ ਹੋ, ਨਾ ਤਾਂ ਉਹ ਮੰਨਦੀ ਆ ਨਾ ਤੂੰ ਮੰਨਦਾਗਾ।
ਨਾ ਤਾਂ ਹੁਣ ਮੈਂ ਸੁਣਨੀ ਆ ਪਿਓ ਦੀ, ਨਾ ਮੈਂ ਸੁਣਨੀ ਆ ਸੋਡੀ। ਹੁਣ ਮੈਂ, ਮੇਰੀ ਗੱਲ ਸੁਣੋ, ਸੁਣੂੰਗਾ ਆਪਦੀ ਤੇ ਕਰੂੰਗਾ ਆਪਦੀ।
ਆਹੋ, ਕਰੋ ਭਾਈ ਮਨਮਾਨੀਆਂ, ਆਹੋ ਆਪਦੀ ਮਨਮਾਨੀ ਕਰੋ, ਮਾਂ ਪਿਓ ਦੀ ਕਾਹਨੂੰ ਸੁਣਨੀ ਹੈਗੀ? ਮਾਂ ਪਿਓ ਜੋ ਕੋਈ ਗੱਲ ਕਹਿੰਦਾਗਾ ਨਾ ਤਾਂ ਕੋਈ ਭਲੇ ਵਾਸਤੇ ਕਹਿੰਦਾ ਪੁੱਤ।
ਮੇਰੀ ਗੱਲ ਸੁਣੋ, ਕੱਲਾ ਸੋਥੋਂ ਚੰਗਾ ਕਹਾਉਣ ਮਾਰਾ ਮੈਂ, ਲੋਕਾਂ ਤੋਂ ਮਾੜਾ ਨਹੀਂ ਕਹਾਉਣਾ ਹੈ। ਮੇਰੀ ਗੱਲ ਸੁਣੋ, ਜੇ ਉਹਦੇ ਦਾ ਕੋਈ ਹੱਲ ਕੀਤਾ ਹੁਣ ਨਾ ਉਹਦੇ ਦਾ ਕਿੱਕਰ ਦਾ, ਅੱਜ ਇੱਥੋਂ ਤੱਕ ਗੱਲ ਨਾ ਜਾਂਦੀ। ਹੱਥਾਂ ਦੇ ਹੱਥ ਧਰ ਕੇ ਬਹਿ ਗਏ, ਕੋਈ ਗੱਲ ਨਹੀਂ, ਇਹਨੂੰ ਆਉਣ ਦਿਓ। ਆ ਕੇ ਕੁੜੀ ਦੀ ਘਰੇ ਬਾਂਹ ਫੜ ਲਈ ਉਹਨੇ, ਉਹਦੇ ਉਹਦਾ ਗਾਟਾ ਲਾਇਆ ਹੁੰਦਾ ਨਾ। ਉਦੋਂ ਬਾਅਦ ਖੇਤ ਗਿਆ, ਖੇਤ ਮੇਰੇ ਪਿਓ ਦੇ ਸੱਟਾਂ ਮਾਰ ਗਿਆ। ਦੱਸੋ ਦੱਸੋ, ਆਪਾਂ ਸਹੀ ਕਿੱਥੇ ਆ?
ਪੁੱਤ, ਪੁੱਤ, ਮੇਰੀ ਗੱਲ ਸੁਣ, ਤੇਰੇ ਪਿਓ ਨੂੰ ਆ ਜਾਣ ਦੇ, ਜਿਵੇਂ ਉਹ ਕਹੂ ਉਵੇਂ ਕਰ ਲਿਓ।
ਆਪਾਂ ਗਲਤ ਆ।
ਕਿਹੜਾ ਉਹਨੂੰ ਤਾਂ ਡੀਕ ਲਓ ਤੁਸੀਂ, ਤੂੰ ਆਪਦੀ ਮਨਮਾਨੀ ਕਰਦਾ ਫਿਰਦਾਗਾ।
ਮੈਂ ਤਾਂ ਆਪਦੀ ਮਨਮਾਨੀ ਕਰੂੰਗਾ। ਜੇ ਮੈਨੂੰ ਬਾਪੂ ਵੀ ਕਹੂਗਾ ਨਾ ਵੀ ਮਨਿੰਦਰ ਨੂੰ ਸਕੂਲ ਨਹੀਂ ਛੱਡ ਕੇ ਆਉਣਾ, ਮੈਂ ਤਾਂ ਵੀ ਉੱਤੋਂ ਦੀ ਹੋ ਕੇ ਸਕੂਲ ਛੱਡ ਕੇ ਆਉਂਗਾ ਉਹਨੂੰ। ਤੇ ਉਹ ਪੜ੍ਹਾਊਗੀ, ਉਹ ਆਪਦੀ ਜ਼ਿੰਦਗੀ ਜਿਊਗੀ, ਜਿੱਥੇ ਉਹਦਾ ਹੁਣ ਜੀ ਕਰਦਾ ਵਿਆਹ ਵੀ ਆਪਦਾ ਉੱਥੇ ਕਰਵਾਵੇ।
ਦੇਖ ਲੈ। ਦੇਖ ਲੈ, ਦੇਖ ਲੈ ਬਿੰਦਰੇ, ਤੂੰ ਹੀ ਸਮਝਾ ਦੇ ਇਹਨੂੰ ਕੁਛ, ਮੇਰੀ ਤਾਂ ਇਹ ਨਹੀਂ ਮੰਨਦੇ, ਮੇਰੇ ਤਾਂ ਉੱਪਰ ਦੀ ਪੈ ਗਏ ਇਹ ਦੋਏ ਜਾਣੇ ਹੁਣ।
ਨੀ ਤੂੰ ਕਿਹੜਾ ਸਮਝਦੀ ਐ? ਫਿਰ ਮੈਂ ਤੈਨੂੰ ਹੋਰ ਕੀ ਆਖੀ ਨੇ? ਕਿਉਂ ਤੂੰ ਉਹ ਜਵਾਕੜੀ ਦਾ ਦਮ ਘੁੱਟ ਘੁੱਟ ਕੇ ਉਹਨੂੰ ਮਰਨ ਤੇ ਮਜਬੂਰ ਕਰਦੀ ਐ? ਉਹਨੂੰ ਜਿਉਣ ਦੇ ਆਪਦੀ ਜ਼ਿੰਦਗੀ ਖੁੱਲ ਕੇ। ਨਾ ਇੰਨਾ ਤੂੰ ਉਹ ਕਰ, ਤੜਕੇ ਵੀ ਤੇਰੇ ਨਾਲ ਮੱਥਾ ਮਾਰਿਆ ਵੀ ਭਾਈ ਤੂੰ ਮਾੜੀ ਮੋਟੀ ਆਪਦੇ ਦਿਮਾਗ 'ਚ ਗੱਲ ਪਾ ਲਾ।
ਮਾਂ ਫਿਰ ਉਹੀ ਤਾਂ ਗੱਲ ਆ। ਲੈ ਭੂਆ ਵੀ ਸਿਆਣੀਆਂ ਗੱਲਾਂ ਕਰੀ ਜਾਂਦੀ ਆ, ਇਹਨੂੰ ਵੀ ਪਤਾ ਵੀ ਭਾਈ ਆਪਦੀ ਜ਼ਿੰਦਗੀ ਜਿਉਣੀ ਸਿੱਖੇ। ਆਪਦੀ ਜ਼ਿੰਦਗੀ ਇਹ ਜੇ ਜਿਉਣੀ ਸਿੱਖੀ ਹੁੰਦੀ ਨਾ ਤਾਂ ਭੂਆ ਅੱਜ ਦੀ ਕਿੱਥੋਂ ਦੀ ਕਿੱਥੋਂ ਹੁੰਦੀ।
ਐਨੀ ਕੁ ਤਾਂ ਸੁਰਤ ਉਦੋਂ ਮੈਨੂੰ ਵੀ ਹੈਗੀ ਆ ਵੀ ਕੀ ਫੁੱਫੜ ਵਰਗੇ ਇਹਦੇ ਨਾਲ ਕਰਦੇ ਹੁੰਦੇ ਸੀਗੇ, ਕੀ ਕਸੂਰ ਸੀਗਾ ਇਹਦਾ, ਮੈਨੂੰ ਦੱਸ ਦੇ।
ਇਹਦਾ ਤਾਂ ਪੁੱਤ ਕੋਈ ਕਸੂਰ ਨਹੀਂ ਸੀ, ਇਹਦੀ ਤਾਂ ਚਲੋ ਬੀਤ ਗਈ ਜਿਵੇਂ ਜ਼ਿੰਦਗੀ ਬੀਤ ਗਈ, ਪਰ ਆ ਮਨਿੰਦਰ ਦੀ ਟੈਨਸ਼ਨ ਮੈਨੂੰ ਰੋਜ਼ ਵੜ ਵੜ ਖਾਂਦੀ ਆ। ਮੈਂ ਕਰਾਂ ਕੀ? ਸੋਨੂੰ ਕਹਿ ਸਕਦੀ ਪੁੱਤ, ਹੋਰ ਕੀ ਕਰਾਂ ਮੈਂ?
ਮਾਂ, ਤੂੰ ਮੈਨੂੰ ਇੱਕ ਗੱਲ ਦੱਸ ਦੇ ਵੀ ਆਪਾਂ ਮਨਿੰਦਰ ਦਾ ਵਿਆਹ ਨਾ ਕਰਾਂਗੇ? ਆਪਾਂ ਵਿਆਹ ਕਰਾਂਗੇ ਨਾ ਮਨਿੰਦਰ ਦਾ?
ਕਰਾਂਗੇ ਪੁੱਤ।
ਕਰਾਂਗੇ ਨਾ? ਜਦੋਂ ਮਨਿੰਦਰ ਦਾ ਆਪਾਂ ਵਿਆਹ ਕਰਾਂਗੇ, ਕੱਲ ਨੂੰ ਕੋਈ ਉਹੇ ਜਿਹਾ ਬੰਦਾ ਉਹਨੂੰ ਮਿਲ ਗਿਆ ਤੇ ਉਹਦੇ ਨਾਲ ਬਰਾਬਰ ਤਾਂ ਭਿੜਨ ਵਾਲੀ ਹੋਣ ਵਾਲੀ ਚਾਹੀਦੀ ਆ। ਉਹ ਕਾਈ ਆ ਵੀ ਬਸ ਹਾਂ ਕਿੱਕਰ ਸਿੰਘ ਵਾਂਗੂ ਥੱਲੇ ਲੱਗ ਕੇ ਛਿੱਤਰ ਖਾਈ ਜਾਊਗੀ, ਕਿੱਥੇ ਕਿੱਥੇ ਤੁਰਾਂਗੇ ਹੈ? ਉਦੋਂ ਭੂਆ ਨੂੰ ਤੁਸੀਂ ਹੌਸਲਾ ਦਿੱਤਾ ਹੁੰਦਾ ਨਾ ਵੀ ਉਹਨਾਂ ਦੀ ਹਿੱਕ 'ਚ ਗੋਡਾ ਦੇ ਕੇ ਰਹੋ, ਉਦੋਂ ਨਹੀਂ ਤੁਸੀਂ ਚਲਾਈ ਆਪਦੀ।
ਪੁੱਤ, ਮੈਂ ਇਹ ਚ ਕੀ ਕਰ ਸਕਦੀ ਸੀ? ਜਿਵੇਂ ਤੇਰੇ ਪਿਓ ਨੇ ਕਿਹਾ ਉਵੇਂ ਕਰ ਲਿਆ।
ਕਿਉਂ ਨਹੀਂ? ਅੱਜ ਇਹਨੂੰ ਤੁਸੀਂ ਤਾਨੇ ਮਿਹਣੇ ਵਾਲੇ ਮਿਹਣੇ ਦਵਾਉਣ ਵਾਲੇ ਤੁਸੀਂ ਆਗੇ। ਇਹਨੂੰ ਜਿਹੜੇ ਲੋਕਾਂ ਤੋਂ ਤਾਨੇ ਮਿਹਣੇ ਵੱਜਦੇ ਆ ਨਾ, ਆ ਜਿਹੜੀ ਮੇਰੀ ਸੱਸ ਵੀ ਤਾਨੇ ਮਿਹਣੇ ਦੇ ਕੇ ਗਈ ਆ, ਇਹ ਸੋਡਾ ਕਰਕੇ ਦੇ ਕੇ ਗਈ ਆ। ਨਾਲੇ ਰਹੀ ਗੱਲ ਬਈ, ਮੈਂ ਮਨਿੰਦਰ ਦਾ ਸਾਥ ਨਹੀਂ ਛੱਡਦਾ। ਮਨਿੰਦਰ ਜਿਵੇਂ ਕਹੂਗੀ ਮੈਂ ਉਵੇਂ ਕਰੂੰਗਾ। ਮੈਂ ਜਦੋਂ ਆਪਦੀ ਮੇਨ ਰਿਸ਼ਤੇਦਾਰੀ ਸਹੁਰੇ ਹੁੰਦੇ ਆ, ਮੈਂ ਉਹਨਾਂ ਨੂੰ ਛੱਡ ਸਕਦਾ, ਹੋਰ ਮੇਰੇ ਲਈ ਕੋਈ ਵੱਡੀ ਰਿਸ਼ਤੇਦਾਰੀ ਨਹੀਂ ਹੈਗੀ ਆਪਦੀ ਭੈਣ ਦੇ ਵਾਸਤੇ।
ਨਾਲੇ ਭਾਬੀ, ਉਦੋਂ ਦਾ ਤੇ ਹੁਣ ਦੇ ਟਾਈਮ ਦਾ ਫਰਕ ਪੈ ਗਿਆ, ਠੀਕ ਹੈ? ਮੈਂ ਤਾਂ ਜਿਹੜੀ ਨਰਕ ਦੀ ਜ਼ਿੰਦਗੀ ਆਪਦੀ ਕੱਟ ਲਈ ਕੱਟ ਲਈ, ਜਵਾਕੜੀ ਨੂੰ ਜਿਉਂ ਲੈਣ ਦੇ।
ਨਹੀਂ।
ਮੁੰਡਾ ਸਾਥ ਦਿੰਦਾ
ਇਹ ਤਾਂ ਗੱਲ ਭੂਆ ਤੂੰ ਮੈਨੂੰ ਦੱਸ ਦੇ ਵੀ ਜੇ ਉਦੋਂ ਤੂੰ ਫੁੱਫੜ ਵਰਗਿਆਂ ਦੇ ਹਿੱਕ 'ਚ ਗੋਡਾ ਦਿੱਤਾ ਹੁੰਦਾ, ਅੱਜ ਤੂੰ ਕਿੱਥੇ ਦੀ ਕਿੱਥੇ ਹੋਣੀ ਸੀ, ਦੱਸ ਮੈਨੂੰ। ਇਹ ਤਾਨੇ ਮਿਹਣੇ ਕਿਹਦੇ ਕਰਕੇ ਵੱਜੇ? ਇਹਨਾਂ ਦੀ ਢੇਰੀ ਢਾਈ ਦਾ ਕਰਕੇ। ਜੇ ਉਦੋਂ ਹੀ ਹਲਕ 'ਚ ਡਾਂਗ ਦਿੰਦੇ ਨਾ ਉਹਨਾਂ ਦੇ, ਪਤਾ ਲੱਗ
ਪੁੱਤ ਬਥੇਰਾ ਕੁਛ ਕੀਤਾ, ਬਥੇਰਾ ਸਮਝਾ ਸਮਝਾ ਕੇ ਦੇਖਿਆ ਸੀ। ਮਿੰਦਰ, ਤੈਨੂੰ ਤਾਂ ਪਤਾ ਹੀ ਆ, ਕੋਈ ਮੰਨੀ ਉਹਨਾਂ ਨੇ?
ਮਾਂ
ਕਿਵੇਂ ਤੇਰੇ ਤੇ ਜ਼ੁਲਮ ਕਰਦੇ ਸੀਗੇ ਉਹ।
ਜੇ ਮੈਂ ਅੱਖੀ ਨਾ ਦੇਖਾਂ ਨਾ ਤਾਂ ਮੈਨੂੰ ਪਤਾ ਲੱਗ ਜੇ ਵੀ ਕੀ ਆ। ਆ ਤੁਸੀਂ ਹੁਣ ਮਨਿੰਦਰ ਵਾਲੀ ਢੇਰੀ ਢਾਈ ਬੈਠੇ ਹੈਗੇ।
ਪੁੱਤ, ਇਹਨੂੰ ਢੇਰੀ ਢਾਉਣ ਨਹੀਂ ਕਹਿੰਦੇ ਪੁੱਤ, ਇਹਨੂੰ ਡਰਦੇ ਕਹਿੰਦੇ ਆ। ਉਹੀ ਗੱਲ ਕਹਿੰਦੇ ਨੇ, ਜੇ ਗੂੰ ਚ ਇੱਟ ਮਾਰਾਂਗੇ ਨਾ ਤੇ ਸਿੱਟੇ ਆਪਦੇ ਤੇ ਹੀ ਆਉਣਗੇ ਪੁੱਤ। ਉਸ ਗੱਲ ਕਰਕੇ ਕਹਿੰਦੀ ਆ ਵੀ ਉਹ ਤਾਂ ਬੰਦਾ ਗੰਦਾ ਹੈਗਾ, ਉਹਦੇ ਨਾਲ ਆਪਾਂ ਨੇ ਕਾਹਤੋਂ ਗੰਦੇ ਹੋਣਾ?
ਕੋਈ ਗੱਲ ਨਹੀਂ, ਹੁਣ ਜਿਵੇਂ ਉਹ ਚੱਲੂਗਾ ਨਾ ਆਪਾਂ ਉਵੇਂ ਹੀ ਚੱਲਾਂਗੇ। ਜੇ ਉਹ ਗੰਦ ਪਾਊਗਾ ਨਾ ਤਾਂ ਗੰਦ ਹੀ ਪਾ ਕੇ ਦਿਖਾਵਾਂਗੇ ਮੂਹਰੋਂ ਹੈ। ਜੇ ਸਾਫ ਸੁਥਰਾ ਆ ਕੇ ਆਊਗਾ ਤਾਂ ਸਾਫ ਸੁਥਰੇ ਹੋ ਕੇ ਮਿਲਾਂਗੇ, ਚਾਹੇ ਕੋਈ ਵੀ ਮਰਜ਼ੀ ਆ। ਹੁਣ ਜਿਹੜੇ ਲੋਟ ਕਿੱਕਰ ਸਿੰਘ ਹੋ ਕੇ ਆਊਗਾ, ਉਹੀ ਲੋਟ ਮੈਂ ਤਾਂ ਹੋਊਂਗਾ।
ਪੁੱਤ, ਕਿਵੇਂ ਮਰਜ਼ੀ ਹੋ ਲਈ, ਪਰ ਮੈਨੂੰ ਡਰ ਆ ਪੁੱਤ। ਮੈਂ ਤਾਂ ਮਸਾਂ ਸੋਨੂੰ ਸੁੱਖਾਂ ਸੁੱਖ ਸੁੱਖ ਲੈਤਾ, ਮੇਰੀ ਕਿਹੜਾ ਕਿੰਨੇ ਕਰੇ, ਤੂੰ ਆ ਇੱਕ ਮਨਿੰਦਰ। ਮਨਿੰਦਰ ਦੀ ਖਾਤਰ ਆ ਕੇ ਮੈਂ ਕਿੱਥੇ ਨਹੀਂ ਮੱਥੇ ਰਗੜੇ ਸੀਗੇ।
ਮੈਨੂੰ ਪਤਾ ਮਾਂ, ਮੱਥੇ ਰਗੜੇ ਸੀਗੇ, ਠੀਕ ਆ। ਇਹ ਗੱਲ ਮੈਂ ਬਹੁਤ ਵਾਰੀ ਸੁਣ ਲਈ। ਜੇ ਮੱਥੇ ਰਗੜੇ ਸੀ ਨਾ, ਹੈ, ਜੇ ਕੁੜੀ ਚਾਹੀਦੀ ਸੀ ਨਾ, ਧੀ ਚਾਹੀਦੀ ਸੀ, ਉਹਦਾ ਪਾਲਣ ਪੋਸ਼ਣ ਕਰਨਾ ਵੀ ਸਿੱਖੋ, ਉਹਨੂੰ ਜ਼ਿੰਦਗੀ ਜਿਉਣੀ ਵੀ ਸਿਖਾਓ। ਇਹ ਨਹੀਂ ਅੱਗੇ ਤਾਂ ਨਰਕ ਹੀ ਹੈ।
ਆਹੋ ਭਾਬੀ, ਗੱਲ ਮੁੰਡੇ ਦੀ ਸਹੀ ਹੈ। ਜੇ ਤੂੰ ਮੱਥੇ ਰਗੜੇ ਸੀ ਨਾ, ਸਾਰਿਆਂ ਨੇ ਸੁੱਖਾ ਸੁੱਖ ਸੁੱਖ ਲਈ ਹੈ, ਮਨਿੰਦਰ ਸਾਰਿਆਂ ਦੀ ਲਾਡਲੀ ਹੈ, ਪਰ ਹੁਣ ਉਹਨੂੰ ਆਜ਼ਾਦ ਕਰ ਦੇ।
ਹਾਂ, ਉਹਨੂੰ ਸਿਖਾ ਵੀ ਹਿੱਕ 'ਚ ਧੌਣ 'ਚ ਗੋਡਾ ਰੱਖ ਕੇ ਕਿਵੇਂ ਜਿਉਂਈਦਾ, ਫੇਰ ਪਤਾ ਲੱਗੂਗਾ। ਜੇ ਉਹਨੂੰ ਜਿਉਣਾ ਸਿਖਾਇਆ ਹੁੰਦਾ ਨਾ, ਅੱਜ ਕਿੱਕਰ ਸਿੰਘ ਦੇ ਨਾਂ ਦੀ ਸ਼ੈ ਆਪਣੇ ਘਰੇ ਨਾ ਆਉਂਦੀ, ਆ ਆਪਣੇ ਉੱਤੇ ਨਾ ਮੰਡਰਾਉਂਦੀ ਜਿਹੜੀ ਮੰਡਰਾਈ ਜਾਂਦੀ ਆ।
ਸਣੀ, ਕਿੰਨਾ ਮਰਜ਼ੀ ਕਹੀ ਜਾਵਾਂ, ਪੈਰ ਤੇ ਮਿੱਟੀ ਤਾਂ ਤੂੰ ਪੈਣ ਨਹੀਂ ਦਿੰਦਾ, ਮੇਰੀ ਤਾਂ ਤੂੰ ਮੰਨਦਾ ਨਹੀਂ ਹੈਗਾ। ਤੇਰੇ ਪਿਓ ਨੂੰ ਆ ਜਾਂਦੇ, ਉਹਦੇ ਨਾਲ ਕਰਦੀ ਆਂ ਗੱਲ।
ਆ ਜਾਊਗਾ, ਕੋਈ ਗੱਲ ਨਹੀਂ, ਪਿਓ ਵੀ ਅੱਜ ਨਾ ਕੱਲ ਨੂੰ ਆ ਜਾਊਗਾ, ਲੱਗ ਜੂਗਾ।
ਹਾਂ।
ਉਹਦੇ ਨਾਲ ਗੱਲ ਕਰ ਲਿਓ, ਕੀ ਕਹਿੰਦਾ, ਕੋਈ ਗੱਲ ਨੀ।
ਚੱਲ ਅੱਛਾ, ਨਹੀਂ ਮੈਂ ਲਿਆਉਣੀ ਚਾਹ ਤੇਰੇ ਵਾਸਤੇ। ਦੇਖ, ਤੇਰੇ ਨਾਲ ਮੈਂ ਪਹਿਲਾਂ ਵੀ ਆਹੀ ਮੱਥਾ ਮਾਰਿਆ, ਹੁਣ ਵੀ ਤੈਨੂੰ ਆਹੀ ਸਮਝਾਉਣੀ ਆ। ਤੂੰ ਛੱਡ ਦੇ ਤੜਕੇ ਦੀ ਕਲਪੀ ਜਾਨੀ, ਬਲੱਡ ਬਲੱਡ ਬਾਜੂ ਸਾਡੀ ਜਾਨ ਨੂੰ ਹੋਰ ਜੱਬ ਛੱਡ ਜੂਗਾ ਕੋਈ ਨਾ ਕੋਈ। ਸਹੀ ਹੋ ਕੇ ਰਹਿ, ਆਪਦਾ ਕੰਮ ਧੰਦਾ ਜਿਹੜਾ ਸਾਂਭਣ ਵਾਲਾ ਸਾਂਭ, ਕੋਈ ਕੁੜੀ ਦੀ ਟੈਨਸ਼ਨ ਨਾ ਲੈ, ਕੋਈ ਮੁੰਡੇ ਦੀ ਟੈਨਸ਼ਨ ਨਾ। ਜਦੋਂ ਤੇਰਾ ਪੁੱਤ ਤੇਰੀ ਧੀ ਦੇ ਨਾਲ ਮੋਢਾ ਲਾ ਕੇ ਖੜਾ, ਹੋਰ ਤੂੰ ਕੀ ਭਾਲਦੀ ਐ?
ਉਹ ਤਾਂ ਨਾਲ ਹੈਗਾ ਬਿੰਦਰ, ਪਰ ਮੈਂ ਕਰਾਂ ਕੀ? ਮੈਂ ਇੱਕ ਮਾਂ ਗੀ, ਮੈਨੂੰ ਡਰ ਲੱਗਦਾ ਵੀ ਉਹ ਆਈ ਨਹੀਂ ਪਤਾ ਕਿੱਕਰ ਕਰੂਗਾ ਕੀ।
ਜੇ ਕਿੱਕਰ ਉਹਨੂੰ ਕੁਛ ਕਰੂਗਾ ਨਾ, ਕਿੱਕਰ ਆਪ ਵੀ ਨਹੀਂ ਆਪਦੇ ਘਰੇ ਬਹਿੰਦਾ, ਫਿਰ ਆਪਾਂ ਕਿੱਕਰ ਨੂੰ ਛੱਡਾਂਗੇ?
ਦੇਖੀ ਜਾਊ ਕੀ ਬਣਦਾ ਹੁਣ।
ਚੱਲ।
ਭੂਆ, ਚਾਹ ਲਿਆ ਦੇ।
ਮੈਂ ਚਾਹ ਲੈ ਕੇ ਜਾਂਦੀ ਹਾਂ ਮੁੰਡੇ ਵਾਸਤੇ।
ਚੰਗਾ, ਕਿੰਨਾ ਮਰਜ਼ੀ ਕਹਿ ਲਾਂ, ਮੰਨਦੇ ਤਾਂ ਇਹ ਮੇਰੇ ਦੋਏ ਨਹੀਂ ਹੈਗੇ, ਆਪਦੀ ਮਨਮਾਨੀ ਕਰਦੇ ਨੇ। ਹੁਣ ਤਾਂ ਇਹਦਾ ਪਿਓ ਹੀ ਕੋਈ ਹੱਲ ਕਰ ਸਕਦਾ, ਉਹੀ ਸਮਝਾ ਸਕਦਾ ਇਹਨਾਂ ਨੂੰ।